ਹੈ ਵੇ, ਕਿੱਥੇ ਚੱਲਿਆ ਵਾਂ?
ਸਟੋਰ ਤੇ ਚੱਲਿਆ, ਹੋਰ ਕਿੱਥੇ ਜਾਣਾ ਮੈਂ?
ਹਾਂ ਹੇ, ਕੱਲ੍ਹ ਤੇਰਾ ਅੱਜ ਵਿਆਹ ਹੋਇਆ, ਅੱਜ ਤੂੰ ਸਟੋਰ ਤੇ ਚੱਲਿਆ ਆ। ਦਿਹਾੜੀ ਠਹਿਰ ਕੇ ਚੱਲ ਜੀਂ।
ਕਿਉਂ, ਵਿਆਹ ਕੀ ਕਹਿੰਦਾ ਵਾ ਵੀ ਕੰਮ ਨਾ ਕਰੋ? ਵਿਆਹ ਹੋਇਆ ਤਾਂ ਮਤਲਬ ਮੈਂ ਆਪਣੇ ਕੰਮ ਛੱਡਦਾ?
ਆਇਆ ਬੁਰੇ ਲੱਗੀਦਾ ਪੁੱਤ।
ਵਾਹ, ਆਹ ਦੁਨੀਆ ਦੀ ਪਹਿਲੀ ਮਾਂ ਹੋਣੀ ਆ ਜਿਹਦੇ ਮੂੰਹੋਂ ਇਹ ਗੱਲ ਮੈਂ ਸੁਣ ਡਿਆ ਕਿ ਬੰਦਾ ਆਪਣਾ ਕੰਮ ਕਰਦਾ ਬੁਰਾ ਲੱਗਦਾ ਵਾ। ਹੈਂ?
ਬੁਰਾ ਲੱਗਦਾ ਵਾ, ਵਹੁਟੀ ਕੀ ਆਖੇਗੀ ਵੀ ਸਾਡਾ ਵਿਆਹ ਕੱਲ੍ਹ ਹੋਇਆ, ਅੱਜ ਤੁਰ ਵੀ ਪਿਆ ਹੈ। ਕੋਈ ਕਿਤੇ ਬੰਦਾ ਕੋਈ ਗੱਲ ਬਾਤ, ਸੌ ਗੱਲ ਹੁੰਦੀ ਘਰ ਦੇ ਵਿੱਚ।
ਕੋਈ ਨਹੀਂ, ਮੈਂ ਘੜੀ ਪਹਿਲਾਂ ਆ ਜਾਊਂਗਾ। ਜਿਹੜੀਆਂ ਗੱਲਾਂ ਕਰਨੀਆਂ ਹੋਣਗੀਆਂ ਨਾ, ਤੁਸੀਂ ਕਰ ਲਿਓ ਮੇਰੇ ਨਾਲ ਸਾਰੇ ਜਾਣੇ, ਪਰ ਮੈਂ ਹੁਣ ਕੰਮ ਤੇ ਜਾਣਾ ਵਾ ਤੇ ਮੇਰੇ ਨਾ ਰੇੜਕਾ ਨਾ ਪਾਇਓ ਕੰਮ ਦੇ ਵਿੱਚ ਜਾਣ ਦੇ ਉੱਤੇ, ਤੇ ਨਾ ਮੈਨੂੰ ਕੋਈ ਭਾਸ਼ਣ ਝਾੜਿਓ। ਜਾਓ, ਜਾ ਕੇ ਆਪਣਾ ਕੰਮ ਕਰੋ, ਰੋਟੀ ਰਾਟੀ ਬਣਾ ਕੇ ਪਾਓ ਮੇਰੀ, ਪੈਕ ਕਰੋ, ਆ ਗਿਆ ਮੈਂ। ਕੰਮ ਤੇ ਮੈਂ ਜਾਣਾ ਵਾ।
ਦੀਦੀ ਨਹਾਉਣ ਗਏ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰੀ ਸਫਾਈ ਕਰ ਲਾਂ।
ਤੂੰ ਇੱਥੇ ਅਜੇ ਤੱਕ ਸਾਫ਼ ਸਫਾਈਆਂ ਕਰੀ ਜਾਨੀ ਆ, ਕੀ ਗੱਲ, ਕੰਮ ਤੇ ਨਹੀਂ ਜਾਣਾ?
ਹਾਏ, ਮੈਂ ਕੰਮ ਤੇ ਕਿੱਦਾਂ ਚੱਲ ਜਾਂ ਵਿੱਕੀ? ਅਜੇ ਕੱਲ੍ਹ ਤੇ ਵਿਆਹ ਹੋਇਆ ਵਾ। ਮੈਂ ਕੰਮ ਤੇ ਜਾਂਦੀ ਉਦਾਂ ਹੀ ਨਹੀਂ ਚੰਗੀ ਲੱਗਦੀ, ਨਾਲੇ ਮੈਂ ਛੁੱਟੀਆਂ ਲਈਆਂ ਵਾਂ ਦੋ ਤਿੰਨ।
ਚਲੋ, ਮਰਜ਼ੀ ਆ ਫਿਰ ਤੇਰੀ।
ਕੰਮ ਕਿੰਨਾ ਪਿਆ ਕਰਨ ਵਾਲਾ।
ਕਰ ਲਾ ਫਿਰ। ਅੱਜ ਵੀਰ ਸਵੇਰੇ ਸਵੇਰੇ ਡਹਿ ਪਿਆ ਪੱਗ ਬੰਨ੍ਹਣ, ਲੱਗਦਾ ਸਹੁਰੇ ਫੇਰਾ ਪਾਉਣ ਜਾਣਾ। ਸਾਨੂੰ ਵੀ ਦੱਸ ਦੀਂ, ਅਸੀਂ ਵੀ ਤਿਆਰ ਹੋ ਜਾਈਏ ਟਾਈਮ ਨਾਲ, ਕਿ ਜਾਂ ਫਿਰ ਕੱਲਾ ਬਰਾਤੇ ਖੜਨਾ ਸੀ?
ਇੰਨਾ ਟਾਈਮ ਹੈਗਾ? ਕਿੰਨੇ ਦਿਨ ਹੋ ਗਏ ਆ ਕੰਮ ਛੱਡੇ ਨੂੰ। ਕੰਮ ਤੇ ਜਾਈਏ, ਲੋਕਾਂ ਦੇ ਭਰਾਵਾ ਫੋਨ ਤੇ ਫੋਨ ਆਈ ਜਾਣ ਡੇ ਆ ਵੀ ਕੀ ਗੱਲ ਆ ਭਾਜੀ, ਆਣ ਕੇ ਸਟੋਰ ਨਹੀਂ ਖੋਲ੍ਹਦੇ। ਮੈਂ ਤੇ ਭਰਾਵਾ ਕੰਮ ਤੇ ਚੱਲਾਂ। ਜਿੱਦਣ ਜਾਣਾ ਹੋਊਗਾ ਸਹੁਰੇ, ਉਦਣ ਤੈਨੂੰ ਦੱਸ ਦੂੰਗਾ। ਹੋ ਜੀਂ ਤੂੰ ਵੀ ਤਿਆਰ, ਲੈ ਜਾਵਾਂਗਾ ਤੈਨੂੰ ਵੀ।
ਚਲੋ ਠੀਕ ਆ ਫਿਰ, ਜਾਓ ਕੰਮ ਤੇ।
ਤੂੰ ਬਸ ਝਾੜੂ ਮਾਰਨ ਜੋਗੀ ਆ।
ਕਿਉਂ, ਹੁਣ ਘਰੇ ਆ ਤੇ ਝਾੜੂ ਹੀ ਮਾਰਨਾ, ਹੋਰ ਮੈਂ ਕੀ ਕਰਨਾ?
ਕਹਿਣ ਡਈ ਸੀ ਚੰਗੇ ਨਹੀਂ ਲੱਗੀਦਾ। ਉਹ ਜਿਨ੍ਹਾਂ ਨੇ ਕੰਮ ਕਰਨੇ ਆ ਨਾ, ਉਹ ਇਹ ਚੀਜ਼ਾਂ ਨਹੀਂ ਵੇਖਦੇ ਚੰਗੇ ਲੱਗੀਦਾ ਕਿ ਨਹੀਂ ਲੱਗੀਦਾ।
ਕੀ ਹੋਇਆ?
ਉਹ ਵੇਖ ਲਾ, ਜਿਹਦਾ ਵਿਆਹ ਹੋਇਆ ਵਾ ਅਗਲਾ ਕੰਮ ਤੇ ਚੱਲਿਆ ਤੇ ਤੂੰ ਕਹਿੰਦੀ ਆ ਕਿ ਮੈਂ ਚਾਰ ਛੁੱਟੀਆਂ ਲਈਆਂ।
ਕੰਮ ਤੇ ਚੱਲੇ ਆ?
ਆਹੋ।
ਹੱਦ ਹੋ ਗਈ ਇਹਨਾਂ ਵਾਲੀ, ਅੱਜ ਕੱਲ ਵਿਆਹ ਹੋਇਆ ਤੇ ਅੱਜ ਕੰਮ ਤੇ ਵੀ ਚੱਲ ਚੱਲੇ ਆ।
ਹੋਰ ਕੀ, ਮੈਂ ਤਾਂ ਸੋਚਿਆ ਖਰੇ ਤਿਆਰ ਹੋਣ ਡਿਆ ਵਾ, ਸਹੁਰੇ ਚੱਲਿਆ ਹੋਣਾ ਵਾ।
ਤੇ ਦੀਦੀ ਕੀ ਸੋਚਣਗੇ?
ਰੱਬ ਜਾਣੇ ਕੀ ਸੋਚਣਗੇ, ਇਹ ਗੱਲ ਨਾ ਉਹਨੂੰ ਕੀ।
ਹੁਣ ਇਹਨਾਂ ਦਾ ਵੀ ਕੋਈ ਹਾਲ ਨਹੀਂ ਹੈਗਾ, ਮੇਰੇ ਹਿਸਾਬ ਨਾਲ ਇਹਨਾਂ ਦਾ ਉਦਾਂ ਹੀ ਦਿਮਾਗ ਖਰਾਬ ਹੋ ਗਿਆ।
ਵਿਆਹ ਕਰਾਉਣਾ ਸੀ ਉਹਨੇ ਕਰਾ ਲਿਆ, ਹੁਣ ਆਪਣੇ ਕੰਮ ਤੇ।
ਚਲੋ ਕੋਈ ਗੱਲ ਨਹੀਂ, ਹੁਣ ਵਿੱਕੀ ਇਹਦੇ 'ਚ ਤੇ ਮੇਰੇ 'ਚ ਫਰਕ ਵੀ ਤੇ ਬੜਾ ਆਣਾ। ਹੁਣ ਮੈਂ ਚੱਲ ਜਾਂ ਤੇ ਮੰਮੀ ਨੇ ਤੇ ਮੈਨੂੰ ਝੱਟ ਗੱਲਾਂ ਕਰਨ ਲੱਗ ਪੈਣੀਆਂ। ਮੰਮੀ ਨੇ ਤੇ ਭਾਵੇਂ ਕੋਈ ਗੱਲ ਕਰਨਾ ਚਾਹੇ ਨਾ ਕਰਨਾ, ਤੁਹਾਡੀ ਭੈਣ ਨੇ ਨਹੀਂ ਛੱਡਣਾ ਕਿ ਇਹ ਮਾਂ 'ਚ ਬੈਗ ਫੜ ਕੇ ਤੁਰ ਪਈ ਆ।
ਅਗਲਾ ਵੇਖ ਲਾ, 1 ਰੁਪਈਏ ਦਾ ਨੁਕਸਾਨ ਨਹੀਂ ਝੱਲਦਾ। ਕਹਿੰਦਾ ਅੱਗੇ 2-3 ਦਿਨ ਦੁਕਾਨ ਬੰਦ ਰਹੀ ਆ।
ਚਲੋ ਹਰ ਇੱਕ ਦੀ ਆਪੋ ਆਪਣੀ ਸੋਚਣੀ ਹੁੰਦੀ ਆ। ਮੈਨੂੰ ਤੇ ਉਂਝ ਹੀ ਲੱਗਦਾ ਜਿੱਦਾਂ ਭਾਜੀ ਨਾ ਸਾਈਕੋ ਹੁੰਦੇ ਆ, ਵੱਖਰੇ ਵੱਖਰੇ ਰਹਿਣਾ ਪਸੰਦ ਕਰਦੇ ਆ, ਕਿਸੇ ਦੇ ਵਿੱਚ ਬਹਿ ਕੇ ਰਾਜੀ ਨਹੀਂ ਹੈਗੇ।
ਚੱਲ ਠੀਕ ਆ, ਤੂੰ ਨਾ ਜ਼ਿਆਦਾ ਦਿਮਾਗ ਲਾ, ਕੰਮ ਕਰ ਆਪਣਾ।
ਮਿੰਟ ਕੁ ਦੇ ਬਾਅਦ ਆਣ ਕੇ ਗੱਲ ਛੇੜ ਲੈਂਦੇ ਜੇ ਤੁਸੀਂ ਵੀ।
ਆਹ ਸੰਦੀਪ ਤੇ ਸੂਟ ਕਿੰਨਾ ਸੋਹਣਾ ਲੱਗਣ ਡਿਆ ਨਾ ਪਾਇਆ।
ਕਿੰਨਾ ਰੂਪ ਚੜ੍ਹਿਆ, ਭਾਵੇਂ ਇੰਨਾ ਮੇਕਅਪ ਨਹੀਂ ਵੀ ਕੀਤਾ ਨਾ ਤੇ ਤਾਂ ਵੀ ਕਿੰਨਾ ਰੂਪ ਚੜ੍ਹਿਆ ਵਾ। ਜੇ ਮੇਕਅਪ ਕਰਦੀ ਤੇ ਕਿੰਨੀ ਸੋਹਣੀ ਲੱਗਣੀ।
ਗੱਲ ਤੇ ਤੁਹਾਡੀ ਠੀਕ ਆ ਮੰਮੀ, ਪਰ ਕਵਲ ਨੂੰ ਆ ਲਿੰਬਾ ਪੋਚੀ ਜਿਹੜੀ ਜ਼ਿਆਦਾ ਉਹ ਪਸੰਦ ਨਹੀਂ ਹੈਗੀ। ਤੇ ਇੱਕ ਗੱਲੋਂ ਵਧੀਆ ਵੀ ਆ, ਆ ਪਾਰਲਰਾਂ ਵਾਲੀਆਂ ਤੇ ਬੰਦੇ ਦਾ ਹੁਲੀਆ ਹੀ ਵਿਗਾੜ ਕੇ ਰੱਖ ਦਿੰਦੀਆਂ ਵਾ। ਕੁਛ ਟਾਈਮ ਲਈ ਤੇ ਬੰਦਾ ਸੋਹਣਾ ਲੱਗਦਾ ਵਾ, ਪਰ ਜਦੋਂ ਬਾਅਦ ਵਿੱਚ ਬੰਦੇ ਦਾ ਅਸਲੀ ਚਿਹਰਾ ਸਾਹਮਣੇ ਆਉਂਦਾ ਨਾ, ਤੇ ਆਂਢੀ ਗੁਆਂਢੀ ਵੀ ਕਹਿ ਦਿੰਦੇ ਆ, ਲੈ ਪਹਿਲਾਂ ਤੇ ਇਹ ਲਿੰਬੀ ਪੋਚੀ ਸੀ ਤੇ ਹੁਣ ਵੇਖ ਲਓ, ਹੁਣ ਕਿੱਦਾਂ ਦੀ ਲੱਗਦੀ ਆ। ਉਦੋਂ ਤੇ ਆਂਦੇ ਸੀ ਉਹਨਾਂ ਦੀ ਵਹੁਟੀ ਬੜੀ ਸੋਹਣੀ ਆ।
ਅਸਲੀ ਚਿਹਰਾ ਤੇ ਅਸਲੀ ਹੁੰਦਾ ਨਾ।
ਅਸਲੀ ਤੇ ਅਸਲੀ ਹੁੰਦਾ ਵਾ। ਤੇ ਵੇਖਾਂ ਉਦਾਂ ਵੀ ਮੇਰੀ ਭਰਜਾਈ ਕਿੱਡੀ ਸੋਹਣੀ ਲੱਗਣ ਡਈ ਆ। ਕਿਉਂ ਪ੍ਰੀਤ, ਸਹੀ ਕਿਹਾ ਨਾ ਮੈਂ?
ਹਾਂਜੀ ਦੀਦੀ, ਉਹ ਤੇ ਗੱਲ ਠੀਕ ਆ, ਪਰ ਇੱਕ ਗੱਲ ਇਹ ਵੀ ਆ ਨਾ, ਇਸੇ ਉਮਰ 'ਚ ਤੇ ਮੇਕਅਪ ਕਰਨਾ ਹੁੰਦਾ, ਬੁੱਢੇ ਬਾਰੇ ਥੋੜਾ ਮੇਕਅਪ ਕਰਨਾ ਵਾ। ਜੋ ਟੋਰ ਹੁਣ ਮੇਕਅਪ ਕਰਨ ਦੀ ਆ, ਉਹ ਬਾਅਦ 'ਚ ਤੇ ਨਹੀਂ ਨਾ ਗੱਲ ਬਣਨੀ।
ਨਹੀਂ, ਰਹਿਣ ਦੇ ਆਹ ਗੱਲਾਂ ਨੂੰ, ਉਹ ਤੇ ਵਾਧੂ ਦੇ ਫਾਲਤੂ ਖਰਚੇ ਹੀ ਆ। ਪਾਰਲਰਾਂ ਵਾਲੀਆਂ ਤੇ 50-50 ਹਜ਼ਾਰ ਰੁਪਈਆ ਲੈ ਲੈਂਦੀਆਂ ਵਾ ਤੇ ਹਾਸਲ ਕੀ ਹੁੰਦਾ? ਕੁਛ ਵੀ ਨਹੀਂ। ਦੋਵੇਂ ਘਰ ਉੱਜੜ ਜਾਂਦੇ ਖਰਚਿਆਂ ਮੂੰਹ। ਆ ਮੇਰੇ ਵੀਰ ਨੇ ਨਾ ਇੰਨਾ ਵਧੀਆ ਕੰਮ ਕੀਤਾ ਨਾ, ਨਾ ਉਹਨਾਂ ਦਾ ਖਰਚਾ ਹੋਇਆ ਤੇ ਨਾ ਆਪਣਾ ਹੀ ਹੋਇਆ। ਹੁਣ ਪ੍ਰੀਤ, ਤੇਰੇ ਵਿਆਹ ਤੇ ਵੇਖ ਲਾ ਕਿੰਨਾ ਖਰਚਾ ਲਾਇਆ ਦੋਵਾਂ ਧਿਰਾਂ ਨੇ, ਤੇ ਲੋਕੀ ਪੈਲਸ ਦੇ ਵਿੱਚ ਖਾ ਪੀ ਕੇ ਢਿੱਡ ਤੇ ਹੱਥ ਫੇਰ ਕੇ ਕਹਿੰਦੇ ਉਹਨਾਂ ਨੇ ਕੀਤਾ ਹੀ ਕੱਖ ਨਹੀਂ ਆ। ਭਲਾ ਦੁਨੀਆ ਨੂੰ ਵੀ ਕੋਈ ਸਾਧ ਸਕਦਾ ਵਾ? ਦੁਨੀਆ ਨਹੀਂ ਸਾਧੀ ਜਾ ਸਕਦੀ। ਲੋਕੀ ਚਾਰ ਚੁਫੇਰੇ ਘੁੰਮ ਜਾਂਦੇ ਆ। ਸਿਆਣੇ ਕਹਿੰਦੇ ਦਾਤੀ ਨੂੰ ਤੇ ਇੱਕ ਬੰਨੇ ਦੰਦੇ ਆ ਨਾ, ਦੁਨੀਆ ਨੂੰ ਚਾਰ ਚੁਫੇਰੇ ਹੀ ਆ। ਮੰਮੀ, ਇਹ ਤੇ ਉਹ ਗੱਲ ਹੋ ਗਈ, ਜਿੰਨੇ ਮੂੰਹ ਓਨੀਆਂ ਗੱਲਾਂ। ਪੈਲਸਾਂ ਵਾਲਿਆਂ ਨੇ ਆਪਣੇ ਘਰ ਭਰ ਲਏ ਤੇ ਪਾਰਲਰਾਂ ਵਾਲਿਆਂ ਨੇ ਆਪਣੀਆਂ ਜੇਬਾਂ ਭਰ ਲਈਆਂ ਤੇ ਕਰਜ਼ੇ ਥੱਲੇ ਆ ਗਏ ਜਾਂ ਸਾਡੇ ਭਰਾ ਤੇ ਜਾਂ ਸਾਡੇ ਪਿਓ।
ਨਹੀਂ, ਕੀ ਕਰੇ ਕੋਈ?
ਲੋਕਾਂ ਚਾਰੀ ਸਭ ਕੁਝ ਕਰਨਾ ਹੀ ਪੈਂਦਾ ਵਾ। ਹੁਣ ਕੋਈ ਗਰੀਬ ਤੋਂ ਗਰੀਬ ਵੀ ਆ, ਉਹ ਵੀ ਅੱਡੀਆਂ ਚੁੱਕ ਚੁੱਕ ਕੇ ਜ਼ੋਰ ਲਾਉਂਦਾ ਆ, ਕਰਜ਼ਾ ਚੁੱਕ ਚੁੱਕ ਕੇ ਆਖੇਗਾ ਵੀ ਮੈਂ ਨੱਕ ਬਣਾ ਹੀ ਲਵਾਂ ਆਪਣਾ, ਨੱਕ ਮਗਰੋਂ ਵਾਲੀ ਭਾਵੇਂ ਵੱਢਿਆ ਹੀ ਜਾਵੇ।
ਮੰਮੀ, ਇਹ ਤੇ ਗੱਲ ਤੁਹਾਡੀ ਠੀਕ ਆ, ਪਰ ਆ ਮੇਰੇ ਵੀਰ ਨੇ ਜਿਹੜਾ ਕੰਮ ਕੀਤਾ ਨਾ, ਬਹੁਤ ਹੀ ਵਧੀਆ ਕੀਤਾ ਵਾ। ਨਾਲੇ ਤੇ ਦੋਵਾਂ ਘਰਾਂ ਦਾ ਖਰਚਾ ਬਚ ਗਿਆ ਤੇ ਨਾਲੇ ਵਿਆਹ ਵੀ ਸੋਹਣਾ ਹੋ ਗਿਆ। ਤੇ ਰਿਸ਼ਤੇਦਾਰਾਂ ਦੀ ਕਿਹੜੀ ਗੱਲ ਆ, ਅੱਜ ਖਾ ਪੀ ਕੇ ਤੇ ਘਰ ਜਾ ਕੇ ਫੇਰ ਗੱਲਾਂ ਹੀ ਕਰਨੀਆਂ ਵਾ। ਵਧੀਆ ਵਾ ਹੁਣ ਤੇ।
ਨੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ? ਨਵੀਂ ਸਵੀਂ ਵਹੁਟੀ ਆਈ ਆ, ਤੂੰ ਉਹਦੇ ਪੇਕਿਆਂ ਦੀਆਂ ਕੋਈ ਸੁਣ, ਕੋਈ ਆਪਣੀਆਂ ਸੁਣਾ ਇਹਨੂੰ, ਇਹ ਗੱਪਾਂ ਛੱਪਾਂ ਮਾਰੋ ਤੁਸੀਂ।
ਗੱਪਾਂ ਸੱਪਾਂ ਤੇ ਮੰਮੀ ਨਵੀਂ ਨਵੀਂ ਨਾਲ ਜੇ ਅਸੀਂ ਕੀ ਮਾਰਨੀਆਂ ਵਾ, ਇਹਨੂੰ ਜਰਾ ਕੁ ਘਰ ਦੇ ਤੌਰ ਤਰੀਕੇ ਸਮਝਾ ਦਿੰਨੇ ਆ, ਕਿਹਦਾ ਸੁਭਾਅ ਕਿੱਦਾਂ ਦਾ ਤੇ ਕਿਹਦਾ ਕਿੱਦਾਂ ਦਾ।
ਚੱਲ ਵੀ ਵਿੱਕੀ ਭਾ, ਹੁਣ ਚੰਗਾ ਚੰਗਾ ਨਿਬੜ ਗਿਆ ਨਾ।
ਹਾਂਜੀ।
ਵਧੀਆ ਵਧੀਆ ਵਿਆਹ ਹੋ ਗਿਆ। ਅਸੀਂ ਤਾਂ ਆਖਿਆ ਵੀ ਖਰੇ ਪਰੀ ਕਿੱਦਾਂ ਨਿਬੜਨਾ ਹੈ ਨਾ। ਮੈਂ ਸੋਚਦਾ ਸੀ ਰਹਿ ਹੀ ਜਾਣਾ ਵਿਆਹ ਤੋਂ ਬਿਨਾਂ ਇਹਨੇ ਹੈ।
ਨਹੀਂ, ਚਲੋ ਹੋਣਾ ਹੀਗਾ ਵਿਆਹ ਤੇ ਇੱਕ ਨਾ ਇੱਕ ਦਿਨ।
ਤੇ ਹੈ ਵਿੱਕੀ, ਮੈਂ ਗੱਲ ਪੁੱਛਣੀ ਤੈਨੂੰ ਇੱਕ।
ਪੁੱਛੋ।
ਜਿੱਦਣ ਤੁਹਾਡੀ ਭੈਣ ਤਾਂ ਰੱਖੜੀ ਬੰਨਣ ਆਈ ਸੀ ਤੇ ਤੁਹਾਡੇ ਵੇਖਿਆ ਮੈਂ ਗੁੱਟ ਤੇ ਕਿਤੇ ਰੱਖੜੀ ਨਹੀਂ ਬੱਧੀ, ਤੇ ਕੀ ਗੱਲ ਸੀ ਉਦੋਂ ਅਸਲੀ?
ਉਹ ਛੱਡੋ ਪਰੇ, ਕੋਈ ਗੱਲ ਵੀ ਨਹੀਂ ਹੈਗੀ, ਕੋਈ ਵੀ ਨਹੀਂ ਹੈਗੀ ਗੱਲ।
ਨਹੀਂ ਵਿੱਕੀ ਭਾ, ਗੱਲ ਤਾਂ ਕੋਈ ਹੈਗੀ ਆ, ਮੇਰੇ ਤੋਂ ਕਾਹਦਾ ਪਰਦਾ, ਤੂੰ ਦੱਸ।
ਕੀ ਹੁਣ ਮੈਂ ਤੁਹਾਡੇ ਨਾਲ ਗੱਲ ਕਰਾਂ?
ਉਦੋਂ ਵੀ ਮੈਂ ਤੇ ਜਿੱਦਣ ਪਰਸੋਂ ਚੱਲੇ ਸੀ ਨਾ ਕੱਲ੍ਹ ਨੂੰ ਵਿਆਹੁਣ, ਤੇ ਤੇਰੀ ਭੈਣ ਨੇ ਜਿੱਦਣ ਗੱਲਾਂ ਕਰਨ ਡਈ ਸੀ ਤੇਰੇ ਨਾਲ ਤੇ ਤੂੰ ਦੱਸਣ ਲੱਗਾ ਤੇ ਭੈਣ ਤੇਰੀ ਚੁੰਡੀ ਵੱਢਤੀ ਸੀ ਤੇ ਮੈਂ ਵੇਖ ਗਿਆ ਸੀ। ਪਰ ਉਦੋਂ ਮੈਂ ਕੁਛ ਕਿਹਾ ਨਹੀਂ, ਮੈਂ ਕਿਹਾ ਚੱਲ ਹੁਣ ਸ਼ਗਨਾਂ ਦਾ ਕੰਮ ਆ ਤੇ ਵਿਆਹੁਣ ਚੱਲੇ ਆ ਤੇ ਮਨਾ ਹੁਣ ਕੀ ਗੱਲ ਛੇੜਨੀ ਬਾਅਦ ਚ ਵਿੱਕੀ ਨਾਲ।
ਸਹੀ ਆ ਭਾਜੀ ਤੁਹਾਡੀ ਗੱਲ ਵੀ, ਪਰ ਫਾਇਦਾ ਨਹੀਂ ਹੈਗਾ ਬਈ ਘੜੀ ਘੋਲਣ ਦਾ।
ਚੱਲ ਮੈਂ ਕਿਹੜਾ ਬਗਾਨਾ ਵਾਂ, ਅਸੀਂ ਇੱਕੋ ਫੈਮਿਲੀ ਆ ਤੇ ਸਭ ਮੇਰੇ ਤੋਂ ਕਾਹਦਾ ਪਰਦਾ ਵਾ? ਤੂੰ ਗੱਲ ਖੋਲ ਕੇ ਦੱਸ, ਗੱਲ ਹੈ ਕੀ ਆ?
ਚਲੋ ਜੇ ਤੁਸੀਂ ਹੁਣ ਜ਼ੋਰ ਲਾ ਕੇ ਪੁੱਛਦੇ ਜੇ ਨਾ, ਤੇ ਮੈਂ ਤੁਹਾਨੂੰ ਦੱਸ ਦਿੰਨਾ।
ਹਾਂ ਹਾਂ, ਦੱਸ ਕੀ ਗੱਲ ਵਾ।
ਬਾਕੀ ਇੱਕ ਗੱਲ ਆ ਕਿ ਤੁਸੀਂ ਭੈਣ ਨਾਲ ਕੋਈ ਗੱਲਬਾਤ ਨਾ ਕਰਿਓ।
ਨਹੀਂ ਕਰਦਾ, ਤੇਰਾ ਮੇਰਾ ਨਾ ਪਰਦਾ ਹੀ ਰਹੂਗਾ, ਟੈਨਸ਼ਨ ਲੈ ਤੂੰ। ਨਹੀਂ ਦੱਸਦਾ ਤੇਰੀ ਭੈਣ ਨੂੰ, ਹੋਰ ਦੱਸ ਤੂੰ।
ਗੱਲ ਭਾਜੀ ਉਦਣ ਇਹ ਹੋਈ ਕਿ ਗੱਲ ਇੱਥੇ ਸਾਡੀ ਘਰ ਆਪਸ ਵਿੱਚ ਚਲੋ ਥੋੜੀ ਬਹੁਤੀ ਹੋਈ ਸੀ, ਮੂੰਹ ਮਾਰੀ ਇੱਕ ਦੂਜੇ ਨਾਲ।
ਅੱਛਾ।
ਤੇ ਵੀਰ ਨੇ ਚੁੱਕ ਕੇ, ਵੱਡੇ ਵੀਰ ਨੇ ਭੈਣ ਨੂੰ ਫੋਨ ਲਾਤਾ।
ਹਾਂ।
ਤੇ ਜਿਹੜੀਆਂ ਇੱਥੇ ਹੋਈਆਂ ਸਾਰੀਆਂ ਉਹਨੂੰ ਦੱਸਤੀਆਂ।
ਅੱਛਾ।
ਤੇ ਜਾ ਕੇ ਉਦਣ ਉਹਨੂੰ ਲੈ ਆ, ਤੇ ਆਉਂਦਿਆਂ ਆਉਂਦਿਆਂ ਉਹਨੂੰ ਆਪਣੀਆਂ ਦੱਸਤੀਆਂ ਸਾਰੀਆਂ।
ਹਾਂ।
ਤੇ ਤੁਹਾਨੂੰ ਤਾਂ ਪਤਾ ਹੀ ਆ ਭੈਣ ਦਾ, ਲਾਈ ਲੱਗ ਹੈਗੀ ਇੱਕ ਨੰਬਰ ਦੀ ਐਵੇਂ।
ਇੱਕੋ ਜਿਹੀ ਦੋਵੇਂ ਭੈਣ ਭਰਾ।
ਉਹੋ ਹੀ ਨਾ, ਤੇ ਉਹ ਉਸੇ ਚੱਕਰ 'ਚ ਉਦਣ ਇੱਥੇ ਆਈ ਸੀ ਤੇ ਮੈਨੂੰ ਸੁਣਾ, ਪ੍ਰੀਤ ਨੂੰ ਸੁਣਾ, ਉਹਦੇ ਵੱਲ ਦੀ ਗੱਲ ਕਰੀ ਜਾਂਦੀ ਸੀ।
ਹਾਂ। ਅੱਛਾ, ਠੀਕ ਹੈ, ਠੀਕ।
ਬਾਕੀ ਤੁਹਾਨੂੰ ਕਿਹੜਾ ਭੁਲੇਖਾ ਕਿਸੇ ਗੱਲ ਦਾ, ਕਵਲ ਦੇ ਸੁਭਾਅ ਦਾ ਤੁਹਾਨੂੰ ਪਤਾ ਤਾਂ ਹੈਗਾ ਹੀ ਆ ਕਿਦਾਂ ਦਾ।
ਮੈਨੂੰ ਸਾਰਾ ਪਤਾ ਵਾ, ਮੈਂ ਤਦੋਂ ਨੂੰ ਬਹੁਤਾ ਜ਼ਿਆਦਾ ਆਂਦਾ ਨਹੀਂ, ਉਹ ਮੰਨਦਾ ਨਹੀਂ ਕਿਸੇ ਦੀ, ਮਰਜ਼ੀ ਉਹ ਆਪਣੀ ਕਰਦਾ ਵਾ।
ਉਹੋ ਹੀ ਨਾ, ਮੈਂ ਤਾਂ ਕਹਿੰਦਾ ਵਾਂ ਕਿ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਬਾਕੀ ਜੇ ਤੁਸੀਂ ਹੁਣ ਪੁੱਛ ਹੀ ਲਿਆ ਨਾ, ਤੇ ਇੱਕ ਗੱਲ ਹੋਰ ਸੁਣ ਲਓ। ਥੋੜਾ ਜਿਹਾ ਨਾ ਭੈਣ ਨੂੰ ਇਹ ਕਹੋ ਕਿ ਸਾਡੇ ਇੱਥੇ ਘਰ ਦੇ ਵਿੱਚ ਦਖਲਅੰਦਾਜ਼ੀ ਥੋੜੀ ਜਿਹੀ ਨਾ ਹੀ ਕਰਿਆ ਕਰ ਤੇ ਚੰਗੀ ਗੱਲ ਆ।
ਠੀਕ ਆ।
ਹੈ ਕਿ ਨਹੀਂ?
ਅੱਜ ਗੱਲ ਇੱਥੇ ਵਧੀ ਆ, ਕੱਲ ਨੂੰ ਤੁਹਾਡੇ ਉੱਥੇ ਕੋਈ ਗੱਲਬਾਤ ਹੋਊਗੀ, ਫਿਰ ਇਦਾਂ ਚੰਗੇ ਨਹੀਂ ਲੱਗੀਦਾ।
ਕੋਈ ਗੱਲ ਨਹੀਂ, ਮੈਂ ਉਹਨੂੰ ਚੰਗੀ ਤਰ੍ਹਾਂ ਸਮਝਾਉਂਗਾ ਵੀ ਦੋਵਾਂ ਭਰਾਵਾਂ ਨੂੰ ਇਤਫਾਕ ਨਾਲ ਰਹਿਣ ਦੇ ਤੇ ਬਹੁਤਾ ਘਰ 'ਚ ਇੰਟਰਫੇਅਰ ਨਹੀਂ ਕਰੀਦਾ ਤੇ ਨਾ ਮੰਮੀ ਨੂੰ ਉਲਟ ਮਲਟ ਪੜਾਇਆ ਕਰ, ਚੰਗਾ?
ਬਾਕੀ ਜੇ
ਉਹਨਾਂ ਦੋਵਾਂ ਨੂੰ ਘਰ ਨੂੰ ਵਸਣ ਦੇ, ਦੋਵਾਂ ਸਾਰੇ ਟੱਬਰ ਨੂੰ।
ਜੇ ਗੱਲ ਕਰਨੀ ਆ ਤਾਂ ਹੱਕ ਨਿਆਂ ਦੀ ਕਰਿਆ ਕਰ, ਇਹ ਥੋੜੀ ਵੀ ਇੱਕ ਦੇ ਤੂੰ ਮਗਰ ਲੱਗ ਕੇ ਤੇ ਉਹਦੇ ਵੱਲ ਦੀ ਗੱਲ ਕਰੀ ਜਾਣੀ ਆ।
ਇਹ ਗੱਲੋਂ ਨਾ ਮੈਨੂੰ ਘੱਟ ਟੋਕਦਾ ਇੰਨਾ ਵੀ ਤੂੰ ਜਾ ਕੇ ਮੰਮੀ ਨੂੰ ਬਹੁਤਾ ਚੁੱਕਣਾ ਨਾ ਦਿਆ ਕਰ, ਕਿਉਂਕਿ ਹੁਣ ਜਦੋਂ ਪ੍ਰੀਤੀ ਆ ਗਈ ਹੈ, ਮੁੜ ਕੇ ਦੂਜੀ ਵੀ ਆ ਗਈ ਹੋਣਾ ਨਾ, ਤੇ ਬੜਾ ਔਖਾ ਹੋਣਾ ਰਹਿਣਾ ਮੁੜ ਕੇ। ਮੁੜ ਕੇ ਅੱਡ ਹੋਣਗੇ, ਫਾਇਦਾ ਕੀ ਆ?
ਉਹੋ ਹੀ ਨਾ, ਹੁਣ ਗਾਂਹ ਨਾਲੇ ਹੋਰ ਗੱਲਾਂ ਹੋਣੀਆਂ ਵਾ।
ਬਿਲਕੁਲ, ਬਿਲਕੁਲ।
ਫਾਇਦਾ ਥੋੜੀ ਹੈਗਾ।
ਕੋਈ ਨਹੀਂ, ਤੂੰ ਟੈਨਸ਼ਨ ਲੈ, ਮੈਂ ਸਮਝਾਊਂ ਉਹਨੂੰ ਚੰਗੀ ਤਰ੍ਹਾਂ ਵੀ ਤੂੰ ਉਹਨਾਂ ਦੇ ਘਰ 'ਚ ਬਹੁਤਾ ਇੰਟਰਫੇਅਰ ਨਾ ਕਰ, ਚੰਗਾ?
ਆਹੋ, ਆਪਣੇ ਹਿਸਾਬ ਨਾਲ ਸਮਝਾ ਲਿਓ, ਬਾਕੀ ਆਹ ਵਾਲੀ ਨਾ ਗੱਲ ਐਵੇਂ ਜ਼ਾਹਰ ਕਰਿਓ।
ਤੂੰ ਟੈਨਸ਼ਨ ਲੈ, ਇਹ ਮੇਰੇ ਤੇ ਤੇਰੇ 'ਚ ਹੀ ਗੱਲ ਰਹੂਗੀ, ਚੰਗਾ?
ਠੀਕ ਆ।
ਹਾਂ, ਕੋਈ ਗੱਲ ਨਹੀਂ।
ਓਹੋ ਦੀਦੀ ਜੀ, ਤੁਸੀਂ ਇੰਨੀ ਘੁਮਾ ਫਿਰਾ ਕੇ ਜੋ ਗੱਲ ਕਰਨੀ ਆ ਦੀਦੀ ਦੇ ਨਾਲ, ਤੇ ਤੁਸੀਂ ਕੁੱਜੇ ਦੇ ਵਿੱਚ ਹੀ ਸਮੁੰਦਰ ਬੰਦ ਕਰੋ ਹਾਂ। ਤੁਸੀਂ ਕਵਲ ਭਾਜੀ ਦਾ ਸੁਭਾਅ ਦੱਸ ਦਿਓ ਇਹਨਾਂ ਨੂੰ, ਉਹਨਾਂ ਨਾਲ ਤੁਹਾਡੀ ਰਸ ਰਲ ਗਈ ਨਾ, ਬਾਕੀ ਤੇ ਸਾਰੇ ਟੱਬਰ ਨਾਲ ਤੁਹਾਡੀ ਨਿਭ ਹੀ ਜਾਣੀ ਆ।
ਲੈ ਦੱਸ, ਰਾਸ ਰਲੂਗੀ, ਰਲੂਗੀ ਕਿਉਂ ਨਾ? ਹੁਣ ਆਪਣੇ ਤੇ ਵਿੱਕੀ ਵਾਲੀ ਵੇਖ ਲਾ, ਜਦੋਂ ਵਿੱਕੀ ਦਾ ਵਿਆਹ ਹੋਇਆ ਸੀ ਉਦੋਂ ਕਿੱਦਾਂ ਦਾ ਸੀਗਾ ਤੇ ਹੁਣ ਤੇਰੇ ਮਗਰ ਪ੍ਰੀਤ ਪ੍ਰੀਤ ਕਰਦਾ ਫਿਰਦਾ ਵਾ। ਤੇ ਰਹੀ ਗੱਲ ਕਵਲ ਦੀ, ਉਹ ਮੈਂ ਆਪੇ ਹੀ ਸਮਝਾ ਦਿੰਨੀ ਆ ਵੀ ਉਹਦਾ ਸੁਭਾਅ ਕਿੱਦਾਂ ਦਾ ਵਾ। ਸੰਦੀਪ, ਮੇਰੀ ਗੱਲ ਇੱਕ ਧਿਆਨ ਨਾਲ ਪੱਲੇ ਬੰਨ੍ਹ ਲਾ, ਜਿਹੜਾ ਕਵਲ ਦਾ ਸੁਭਾਅ ਵਾ ਨਾ, ਉਹ ਥੋੜਾ ਜਿਹਾ ਅੱਖੜ ਵਾ, ਉਹ ਨਾ ਨਿੱਕੀ ਜਿਹੀ ਗੱਲ ਤੇ ਵੀ ਗੁੱਸਾ ਕਰ ਜਾਂਦਾ ਵਾ। ਤੇ ਮੇਰੀ ਭੈਣ, ਉਹਦੇ ਸਾਹਮਣੇ ਵੱਧ ਬੋਲੀਂ ਨਾ। ਦਿਲ ਦਾ ਤੇ ਬੜਾ ਸਾਫ਼ ਆ ਕਵਲ, ਪਰ ਇੱਕੋ ਗੱਲ ਹੀ ਆ, ਮੂੰਹ ਦਾ ਥੋੜਾ ਜਿਹਾ ਬੜਬੋਲਾ ਵਾ। ਜੇ ਕਿਤੇ ਉਹਨੂੰ ਗੁੱਸਾ ਆ ਜੇ ਤੇ ਭਾਵੇਂ ਨਿੱਕੀ ਜਿਹੀ ਗੱਲ ਤੋਂ ਤਿਲਕ ਜੇ, ਤੇ ਜੇ ਗੁੱਸਾ ਨਾ ਆਇਆ ਤੇ ਭਾਵੇਂ ਉਹਦੇ ਸਾਹਮਣੇ ਘਿਓ ਦਾ ਘੜਾ ਡੁੱਲ ਜੇ ਨਾ, ਤਾਂ ਵੀ ਨਹੀਂ ਉਹਨੇ ਬੋਲਣਾ ਕੁਛ। ਬਾਕੀ ਲੜਾਈ ਤੋਂ ਬਚਣਾ ਵਾ, ਕਿਉਂਕਿ ਲੜਾਈ ਹਮੇਸ਼ਾ ਨਾ ਤੀਜਾ ਜਾਣਾ ਹੀ ਕਰਾਉਂਦਾ ਹੁੰਦਾ ਵਾ, ਤੇ ਤੀਜਾ ਜਾਣਾ ਇਹ ਨਾ ਹੋਵੇ ਵੀ ਤੁਸੀਂ ਲੜਦੇ ਰਹਿ ਜਾਓ ਤੇ ਅਗਲਾ ਫਾਇਦਾ ਚੁੱਕ ਜੇ ਤੁਹਾਡੀ ਲੜਾਈ ਦਾ। ਬਸ ਮੈਂ ਤਾਂ ਤੈਨੂੰ ਇਹੋ ਹੀ ਕਹੂੰਗੀ ਵੀ ਜਿੱਦਾਂ ਦਾ ਉਹ ਵਾ ਨਾ, ਆਪਣੇ ਆਪ ਨੂੰ ਉਹਦੇ ਹਿਸਾਬ ਨਾਲ ਹੀ ਢਾਲ ਲਈਂ।
ਠੀਕ ਆ ਦੀਦੀ ਜੀ, ਜਿੱਦਾਂ ਤੁਸੀਂ ਕਹੋ। ਬਾਕੀ ਮੈਂ ਤੇ ਕੋਸ਼ਿਸ਼ ਕਰਾਂਗੀ ਕਿ ਜਿੱਦਾਂ ਦਾ ਵੀ ਸਾਰੇ ਪਰਿਵਾਰ ਦਾ ਸੁਭਾਅ ਆ, ਮੈਂ ਇਹਨਾਂ ਸਾਰਿਆਂ ਦੇ ਨਾਲ ਰਲ ਮਿਲ ਕੇ ਰਵਾਂ। ਤੇ ਮੈਨੂੰ ਪਰ ਥੋੜ੍ਹਾ ਜਿਹਾ ਟਾਈਮ ਚਾਹੀਦਾ, ਐਡਜਸਟਮੈਂਟ ਕਰਨੀ ਇੰਨੀ ਸੌਖੀ ਨਹੀਂ ਹੈਗੀ ਇੱਕਦਮ ਹੀ, ਥੋੜ੍ਹਾ ਜਿਹਾ ਤੇ ਟਾਈਮ ਲੱਗੂਗਾ ਹੀ।
ਦੀਦੀ, ਤੁਸੀਂ ਮੇਰੇ ਹੁੰਦਿਆਂ ਨਾ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਕਰਨੀ, ਟੈਨਸ਼ਨ ਤੇ ਕਿਸੇ ਗੱਲ ਦੀ ਲੈਣੀ ਨਹੀਂ ਨਾ। ਤੁਸੀਂ ਮੈਨੂੰ ਨਾ ਬੇਝਿਜਕ ਕੋਈ ਵੀ ਗੱਲ ਪੁੱਛਣੀ ਹੋਵੇ ਨਾ, ਪੁੱਛ ਸਕਦੇ ਜੇ। ਮੈਨੂੰ ਆਪਣੀ ਤੁਸੀਂ ਨਿੱਕੀ ਭੈਣ ਹੀ ਸਮਝਿਓ।
ਧੀਏ, ਮੈਂ ਸੌ ਦੀ ਇੱਕੋ ਗੱਲ ਕਹਾਂਗੀ, ਦੋਵਾਂ ਭੈਣਾਂ ਨੇ ਰਲ ਮਿਲ ਕੇ ਇਕੱਠਿਆਂ ਨੇ ਰਹਿਣਾ ਵਾ, ਆਪੋ ਵਿੱਚ ਸਲਾਹ ਕਰਕੇ ਸੋਹਣਾ ਕੰਮ ਕਰਨਾ ਆ, ਦੁਨੀਆ ਦੀ ਸੋਭਾ ਖੱਟਣੀ ਆ।
ਠੀਕ ਹੈ ਨਾ? ਜੇ ਕਿਸੇ ਗੱਲ ਦਾ ਨਾ ਪਤਾ ਲੱਗੇ, ਮੈਨੂੰ ਪੁੱਛਣਾ, ਇਹਨੂੰ ਪੁੱਛਣਾ ਤੇ ਰਲ ਕੇ ਕੰਮ ਕਰਨਾ ਹੈ। ਬਾਕੀ ਕਵਲ ਵੱਲੋਂ ਤੇ ਤੇਰੀ ਦੀਦੀ ਨੇ ਤੈਨੂੰ ਦੱਸ ਹੀ ਦਿੱਤਾ ਵਾ, ਥੋੜ੍ਹਾ ਜਿਹਾ ਉਹਦਾ ਤੂੰ ਭੇਦ ਪਾ ਲਈ। ਜੇ ਕੋਈ ਗੱਲਬਾਤ ਕਰਿਆ ਕਰੇਗਾ ਤੇ ਚੱਲ ਕੋਈ ਨਹੀਂ, ਇੱਕ ਕੰਨੋਂ ਸੁਣੀ, ਦੂਜੇ ਕੰਨ ਕੱਢ ਛੱਡੀ।
ਚਲੋ ਮੰਮੀ, ਬੜੀਆਂ ਗੱਲਾਂ ਹੋ ਗਈਆਂ ਹੁਣ। ਗੁਰਨਾਮ ਵਿੱਕੀ ਦੇ ਲਾਗੇ ਬੈਠੇ ਆ, ਉਹ ਆਪ ਨਹੀਂ ਉੱਠਣ ਡੇ ਤੇ ਘਰ ਜਾ ਕੇ ਪਤਾ ਕੀ ਕਹਿਣਾ ਵਾ? ਇਹ ਨਹੀਂ ਪੇਕਿਆਂ ਤੋਂ ਨਿਕਲਦੀ। ਤੇ ਸੱਸ ਮੇਰੀ ਦੇ ਸੁਭਾਅ ਦਾ ਤੇ ਤੁਹਾਨੂੰ ਪਤਾ ਹੀ ਆ, ਜਿੱਦਾਂ ਦੀ ਉਹ ਹੈਗੀ ਆ, ਉਹਨੇ ਫਿਰ ਮੈਨੂੰ ਮਿਹਣੇ ਮਾਰੀ ਚਲੇ ਜਾਣੇ ਆ। ਗਈ ਸੀ ਤੇ ਜਾ ਕੇ ਉੱਥੇ ਹੀ ਬਹਿ ਗਈ। ਚਲੋ ਉੱਠ ਵੀ ਖਲੋ ਹੁਣ।
ਚੱਲ ਨੀ ਭੈਣਾ, ਕਾਹਲੀ ਪੈ ਗਈ ਝਟਪਟ ਹੀ, ਘੜੀ ਬਹਿ ਲੈਂਦੀਆਂ ਤਾਂ ਕੀ।
ਚਲੋ ਦੀਦੀ, ਤੁਸੀਂ ਘੜੀ ਕੁ ਰੈਸਟ ਕਰ ਲਓ, ਮੈਂ ਵੀ ਕੋਈ ਕੰਮ ਕੁੰਮ ਵੇਖ ਲਾਂ, ਕਿੰਨੇ ਕੰਮ ਜਮ੍ਹਾਂ ਹੋਏ ਪਏ। ਉਦੋਂ ਦੀ ਇੱਥੇ ਬਹਿ ਕੇ ਗੱਲਾਂ ਕਰੀ ਜਾਣ ਡੇ ਆ, ਨਾਲੇ ਉਂਝ ਵੀ ਦੀਦੀ ਨੇ ਜਾਣਾ ਆ। ਠੀਕ ਹੈ।
ਕਿੱਦਾਂ ਦੇ ਜੀਅ ਆ ਇਹ ਸਾਰੇ ਜਾਣੇ, ਆਪੋ ਆਪਣੀਆਂ ਸੁਣਾ ਗਏ ਆ। ਮੇਰੇ ਬਾਰੇ ਕਿਸੇ ਨੇ ਨਹੀਂ ਕੁਛ ਪੁੱਛਿਆ ਕਿ ਤੈਨੂੰ ਕੀ ਪਸੰਦ ਆ, ਤੇਰਾ ਸੁਭਾਅ ਕਿਵੇਂ ਦਾ ਆ ਤੇ ਤੂੰ ਕੀ ਚਾਹੁੰਦੀ ਆ। ਦੂਜੇ ਘਰੋਂ ਆਈ ਆ, ਨਵਾਂ ਜੀਅ ਆ, ਕਿ ਤੈਨੂੰ ਵੀ ਐਡਜਸਟਮੈਂਟ ਕਰਨਾ ਚਾਹੀਦਾ ਆ ਤੇ ਤੈਨੂੰ ਕੀ ਸੌਖਾ ਲੱਗਦਾ ਆ। ਆਪਣੀਆਂ ਸੁਣਾ ਗਏ ਆ, ਇੱਦਾਂ ਕਰ ਲਈ, ਆਪਣੇ ਆਪ ਨੂੰ ਢਾਲ ਲਈ ਦੂਜੇ ਦੇ ਅਨੁਸਾਰ। ਦੱਸ, ਮੈਂ ਗਾੜੀ ਕਠਪੁਤਲੀ ਆ, ਜਿੱਦਾਂ ਕੋਈ ਕਹੂਗਾ ਉੱਦਾਂ ਹੀ ਕਰੀ ਜਾਵਾਂਗੀ? ਮੇਰੀ ਆਪਣੀ ਕੋਈ ਮਰਜ਼ੀ ਨਹੀਂ, ਮੇਰੀ ਕੋਈ ਜ਼ਿੰਦਗੀ ਨਹੀਂ ਹੈਗੀ? ਪੇਕਿਆਂ ਦੇ ਘਰ ਹੀ ਤੇ ਉੱਥੇ ਵੀ ਇਹੋ ਗੱਲਾਂ ਸੁਣਨ ਨੂੰ ਮਿਲਦੀਆਂ ਸੀ, ਇੱਥੇ ਤੇ ਸਾਡੇ ਹਿਸਾਬ ਨਾਲ ਰਹਿਣਾ ਪੈਣਾ, ਆਪਣੇ ਘਰ ਜਾ ਕੇ ਜੋ ਮਰਜ਼ੀ ਕਰੀਂ। ਤੇ ਜਦੋਂ ਆਪਣੇ ਘਰ ਆ ਗਏ ਆ, ਉੱਥੇ ਵੀ ਇਹੋ ਗੱਲਾਂ। ਇੰਨਾ ਕੁਝ ਸੁਣਨ ਦੇ ਬਾਵਜੂਦ ਸਿੱਟਾ ਤੇ ਇਹੋ ਹੀ ਨਿਕਲਣ ਡਿਆ ਕਿ ਸਾਡੀ ਜ਼ਿੰਦਗੀ ਕਿੱਥੇ ਆ, ਸਾਡੀ ਆਪਣੀ ਮਰਜ਼ੀ ਕਿੱਥੇ ਆ, ਅਸੀਂ ਕਿੱਥੇ ਖੁੱਲ੍ਹ ਕੇ ਜੀ ਸਕਦੇ ਹਾਂ। ਹੁਣ ਘਰਦਿਆਂ ਦੇ ਹਿਸਾਬ ਨਾਲ, ਗਾਂਹ ਜਵਾਕ ਆ ਜਾਣੇ, ਫਿਰ ਉਹਨਾਂ ਦੇ ਹਿਸਾਬ ਨਾਲ ਚੱਲਣਾ ਪੈਣਾ। ਦੂਜਿਆਂ ਦੇ ਹਿਸਾਬ ਨਾਲ ਹੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਆ। ਜਨਾਨੀ ਦੀ ਤੇ ਕੋਈ ਜ਼ਿੰਦਗੀ ਨਹੀਂ ਆਪਣੀ।
ਸਭ ਤੋਂ ਪਹਿਲਾਂ ਮੈਂ ਡਿਨਰ ਸੈੱਟ ਸਾਂਭਾਂ, ਇਹ ਨਾ ਹੋਵੇ ਕਿ ਇੱਦਾਂ ਹੱਥ ਹੁੱਥ ਵੱਜੇ ਤੇ ਇਹ ਜਾਵੇ ਟੁੱਟ।
ਹੈ ਨੀ, ਕੀ ਗੱਲ ਆ ਤੈਨੂੰ? ਤੂੰ ਤੇ ਕੋਈ ਕਸਰ ਨਹੀਂ ਛੱਡੀ ਉੱਥੇ ਅੱਗ ਲਾਉਣ ਵਾਲੀ। ਕਵਲ ਸੱਚ ਹੀ ਕਹਿੰਦਾ ਵਾ ਵੀ ਜਿਹੜੀ ਪ੍ਰੀਤੀ ਆ ਨਾ, ਉਹ ਵਿੱਚੇ ਵਿੱਚ ਪਿੜੀਆਂ ਵੱਢਦੀ ਆ ਤੇ ਮੂੰਹ ਚੋਂ ਨਹੀਂ ਕੁਛ ਆਂਦੀ। ਮੈਂ ਤੇ ਅੱਜ ਸਾਹਮਣੇ ਹੀ ਵੇਖ ਲਿਆ ਵੀ ਤੂੰ ਸਾਹਮਣੇ ਹੀ ਉਹਦੇ ਨਵੀਂ ਸਵੀਂ ਦੇ ਕੰਨ ਭਰੀ ਚਲੇ ਜਾਨੀ ਆ। ਕੋਈ ਤੇ ਮੈਂ ਉੱਥੇ ਕੁਛ ਨਹੀਂ ਆ, ਪਰ ਮੈਨੂੰ ਸਮਝ ਸਾਰੀ ਲੱਗਦੀ ਆ ਤੂੰ ਕਿੱਥੋਂ ਬੋਲਦੀ ਆ।
ਮੈਂ ਤੇ ਦੀਦੀ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ, ਤੁਸੀਂ ਵੀ ਤੇ ਮੈਨੂੰ ਲਾ ਲਾ ਕੇ ਗੱਲਾਂ ਹੀ ਕਰਨ ਡੇ ਸੀ, ਮੈਂ ਤੇ ਤੁਹਾਨੂੰ ਕੋਈ ਗੱਲ ਨਹੀਂ ਕੀਤੀ।
ਬੱਲੇ ਨੀ ਤੇਰੇ, ਗੱਲ ਨਹੀਂ ਤੂੰ ਕੋਈ ਕੀਤੀ, ਸਾਵੇਂ ਤੇ ਤੂੰ ਨਾਲ ਮੇਰੇ ਜਵਾਬ ਦੇਣ ਡਈ ਸੀਗੀ, ਅਜੇ ਤੂੰ ਕੋਈ ਗੱਲ ਨਹੀਂ ਕੀਤੀ।
ਮੈਨੂੰ ਨਾ ਕੋਈ ਆਦਤ ਨਹੀਂ ਹੈਗੀ ਕਿ ਮੈਂ ਤੁਹਾਨੂੰ ਜਵਾਬ ਦੇਵਾਂ। ਮੈਂ ਤੇ ਸਿੰਪਲ ਤੁਹਾਨੂੰ ਇਹੀਓ ਗੱਲ ਕਹੀ ਸੀ ਕਿ ਘੁਮਾ ਕੇ ਜੋ ਗੱਲਾਂ ਕਰਨ ਡੇ ਜੇ, ਤੁਸੀਂ ਸਿੱਧਾ ਹੀ ਦੱਸ ਦਿਓ ਹਾਂ ਕਿ ਕਵਲ ਭਾਜੀ ਕਿੱਦਾਂ ਦੇ ਆ ਤੇ ਕਿੱਦਾਂ ਦੇ ਨਹੀਂ ਆ। ਇਹ 'ਚ ਕੋਈ ਗੁੱਸਾ ਕਰਨ ਵਾਲੀ ਤੇ ਗੱਲ ਹੈ ਹੀ ਨਹੀਂ ਆ।
ਨਾ ਹੋਇਆ ਕੀ ਆ ਕਵਲ ਨੂੰ, ਮੈਨੂੰ ਇਹ ਵੀ ਦੱਸ ਨਾ, ਕਿਹੜੀ ਗੱਲੋਂ ਉਹ ਮਾੜਾ ਵਾ? ਉਹ ਕਮਾਉਂਦਾ ਵਾ, ਵਧੀਆ ਕਮਾਈ ਕਰਦਾ ਵਾ, ਕਿਸੇ ਗੱਲੋਂ ਘੱਟ ਵਾ ਉਹ? ਮਾੜਾ ਲਿੱਸਾ ਵਾ ਉਹ? ਦੱਸ ਨਾ ਮੈਨੂੰ, ਕੀ ਉਹਨੂੰ ਸਮਝਾਉਣ ਡਈ ਸੀ ਤੂੰ? ਮੈਨੂੰ ਵੀ ਸਮਝਾ ਦੇ ਥੋੜਾ ਜਿਹਾ।
ਜੇ ਮੈਂ ਤੁਹਾਨੂੰ ਕੋਈ ਗੱਲ ਕੀਤੀ ਨਾ ਤੇ ਤੁਹਾਨੂੰ ਗੁੱਸਾ ਬੜਾ ਲੱਗਣਾ, ਇਸ ਕਰਕੇ ਮੈਂ ਚੁੱਪ ਵਾਂ, ਮੈਨੂੰ ਚੁੱਪ ਹੀ ਰਹਿਣ ਦਿਓ ਤੁਸੀਂ।
ਨਹੀਂ, ਤੂੰ ਕਰ ਹੀ ਲੈ, ਕਿਹੜੀ ਗੱਲ ਕਰਨੀ ਆ, ਮੈਂ ਸੁਣ ਕੇ ਜਾਨੀ ਸਾਰੀਆਂ ਤੇਰੀਆਂ। ਤੂੰ ਅਜੇ ਉਹਦੇ ਵਿਚਾਰੀ ਦੇ ਘਰ ਪੈਰ ਨਹੀਂ ਪਏ ਤੇ ਤੂੰ ਆਉਂਦਿਆਂ ਪੈਰ ਉਹਦੇ ਪੁੱਟਣ ਵੀ ਲੱਗ ਪਈ ਆ। ਗੱਲ ਕਰਨ ਦਾ ਕੋਈ ਤਰੀਕਾ ਹੁੰਦਾ, ਕੋਈ ਮੌਕਾ ਹੁੰਦਾ ਵਾ, ਜਿਹੜਾ ਤੇਰੇ ਵਿੱਚ ਹੈ ਹੀ ਨਹੀਂ ਆ। ਇੱਕ ਉਹੋ ਜਿਹਾ ਵਿੱਕੀ ਜਿਹੜਾ ਤੈਨੂੰ ਕਿਤੇ ਮਾੜਾ ਮੋਟਾ ਕੋਈ ਦਬਕਾ ਵੀ ਨਹੀਂ ਕਿਤੇ ਮਾਰਨ ਦਿੰਦਾ।
ਔਖੇ ਤੇ ਤੁਸੀਂ ਇਸੇ ਗੱਲ ਤੇ ਜੇ ਕਿ ਹਾਂ ਜਾਂ ਕਵਲ ਬੋਲ ਲੈਂਦਾ ਵਾ ਤੇ ਵਿੱਕੀ ਕੁਛ ਕਿਉਂ ਨਹੀਂ ਬੋਲਦਾ, ਵਿੱਕੀ ਮੇਰੀ ਸਲਾਹ ਨਾਲ ਚੱਲਦਾ ਵਾ, ਤੇ ਸਾੜਾ ਤੇ ਤੁਹਾਨੂੰ ਸਾਰਾ ਇਸੇ ਗੱਲ ਦਾ ਵਾ ਕਿ ਹਾਂ ਜਾਂ ਇਹ ਇਹਦੀ ਕਿਉਂ ਮੰਨਦਾ ਵਾ।
ਜੇ ਸਲਾਹ ਚੰਗੀ ਹੋਵੇ ਨਾ ਤੇ ਮੰਨਣੀ ਵੀ ਚਾਹੀਦੀ ਆ, ਮੈਂ ਇਸ ਗੱਲ ਦੀ ਦੋਖੀ ਨਹੀਂ ਹੈਗੀ, ਪਰ ਜਦੋਂ ਤੂੰ ਸਲਾਹਾਂ ਹਰ ਵਕਤ ਦੇਣੀਆਂ ਹੀ ਉਲਟੀਆਂ ਵਾ, ਕਦੀ ਮੰਮੀ ਦੇ ਕੰਨ ਭਰਤੇ, ਕਦੀ ਵਿੱਕੀ ਦੇ ਕੰਨ ਭਰਤੇ, ਕਦੀ ਕਵਲ ਆਹ ਕਰਦਾ, ਕਵਲ ਜੇ ਕਰਦਾ, ਕੀ ਗੱਲ ਕਵਲ ਹੀ ਮਾੜਾ ਹੋ ਗਿਆ? ਤੁਸੀਂ ਸਾਰੇ ਚੰਗੇ ਹੋ ਗਏ?
ਦੀਦੀ, ਘਰ ਵਿੱਚ ਖੁਸ਼ੀ ਦਾ ਮਾਹੌਲ ਆ ਤੇ ਮੈਂ ਨਹੀਂ ਚਾਹੁੰਦੀ ਕਿ ਕਿਸੇ ਵੀ ਗੱਲ ਦਾ ਕੋਈ ਕਲੇਸ਼ ਪਵੇ। ਤੁਸੀਂ ਤੇ ਉਂਝ ਵੀ ਮੇਰੀ ਗੱਲ ਨੂੰ ਬੜਾ ਚੁੱਕਦੇ ਜੇ, ਮੈਂ ਤੇ ਅਜੇ ਕੋਈ ਗੱਲ ਕਰਦੀ ਵੀ ਨਹੀਂ ਹੈਗੀ।
ਨਹੀਂ, ਆ ਕੀ ਮਤਲਬ ਤੇਰਾ? ਉਂਝ ਵੀ ਤੇਰੀ ਗੱਲ ਨੂੰ ਮੈਂ ਬੜਾ ਚੁੱਕਦੀ ਆ, ਮੈਂ ਤਾਂ ਕਦੀ ਦੋਵਾਂ ਭਰਾਵਾਂ 'ਚ ਫਰਕ ਪਾਇਆ ਹੀ ਨਹੀਂ ਆ, ਪਰ ਜਦੋਂ ਦੀ ਤੂੰ ਆਈ ਆ ਨਾ, ਤੂੰ ਦੋਵਾਂ ਭਰਾਵਾਂ 'ਚ ਜ਼ਰੂਰ ਫਰਕ ਪਾਤਾ ਵਾ।
ਦੀਦੀ, ਤੁਹਾਨੂੰ ਕੀ ਲੱਗਦਾ ਕਿ ਜੇ ਮੈਂ ਬੋਲਦੀ ਨਹੀਂ ਆ ਤੇ ਮੈਨੂੰ ਭਲਾ ਕੁਝ ਦਿਖਦਾ ਨਹੀਂ ਆ ਇਸ ਘਰ ਵਿੱਚ ਕੀ ਹੋਣ ਡਿਆ ਤੇ ਕੌਣ ਕੀ ਕਰਾਉਣ ਡਿਆ? ਹੁਣ ਤੁਹਾਨੂੰ ਵੀ ਚੰਗਾ ਭਲਾ ਪਤਾ, ਜਿੱਦਣ ਭਾਜੀ ਦਾ ਵਿਆਹ ਸੀ, ਭਾਜੀ ਰੋਜ਼ ਪੱਗ ਬੰਨ੍ਹਦੇ ਆ ਤੇ ਤੁਸੀਂ ਉਹਨਾਂ ਦੀ ਸਿਫਤ ਕਰ ਦਿੱਤੀ ਕਿ ਆਹ ਪੱਗ ਬਹੁਤ ਸੋਹਣੀ ਲੱਗੀ ਆ। ਵਿੱਕੀ ਪੱਗ ਬਹੁਤ ਘੱਟ ਬੰਨ੍ਹਦੇ ਆ, ਤੁਸੀਂ ਇੱਕ ਵਾਰੀ ਵੀ ਕਿਹਾ ਕਿ ਹਾਂ ਵਿੱਕੀ, ਤੂੰ ਵੀ ਬੜਾ ਸੋਹਣਾ ਲੱਗਣ ਡਿਆ ਵਾ। ਤੇ ਜੇ ਅੱਜ ਦੀਦੀ ਲਾਗੇ ਬੈਠੇ ਜੇ ਤੇ ਉੱਥੇ ਵੀ ਤੁਸੀਂ ਪੈਲਸ ਨੂੰ ਲੈ ਕੇ ਗੱਲਾਂ ਕੀਤੀਆਂ। ਕੀ ਨਹੀਂ ਕੀਤਾ ਪੈਲਸ ਦੇ ਵਿੱਚ ਅਸੀਂ? ਸਾਰਾ ਕੁਝ ਵਧੀਆ ਹੀ ਸੀ। ਤੁਸੀਂ ਕਹਿਤਾ ਕਿ ਸਾਨੂੰ ਰਿਸ਼ਤੇਦਾਰਾਂ ਨੇ ਗੱਲਾਂ ਕੀਤੀਆਂ। ਮੈਨੂੰ ਦੱਸੋ ਤੇ ਸਹੀ, ਕਿਹੜੇ ਰਿਸ਼ਤੇਦਾਰਾਂ ਨੇ ਤੁਹਾਨੂੰ ਗੱਲਾਂ ਕੀਤੀਆਂ ਤੇ ਕੀ ਕੀ ਗੱਲਾਂ ਕੀਤੀਆਂ, ਮੈਨੂੰ ਵੀ ਪਤਾ ਲੱਗੇ ਕਿਹੜੀ ਕਮੀ ਸੀ।
ਜਾ ਨੀ ਜਾ ਭੈਣਾ, ਤੇਕੋਂ ਤੇ ਗੱਲਾਂ ਕਰਨੀਆਂ ਕੋਈ ਸਿੱਖੇ, ਤੂੰ ਤੇ ਗੱਲਾਂ ਦੇ ਵਿੱਚੋਂ ਗੱਲ ਲੱਭ ਕੇ ਨਾ ਵਲ ਪਾ ਲੈਨੀ ਆ। ਨਹੀਂ, ਆਪਣੇ ਵੱਲ ਨੂੰ ਗੱਲ ਖੜਨੀ ਆ ਨਾ ਤੇ 100 ਵਾਰੀ ਲਈ ਜਾ, ਪਰ ਮੈਂ ਤੈਨੂੰ ਲਾ ਲਾ ਕੇ ਗੱਲ ਨਹੀਂ ਸੀ ਕੀਤੀ, ਤੇ ਨਾਲੇ ਚੋਰ ਨੂੰ ਤੇ ਆਪਣਾ ਹੀ ਪਾਲਾ ਹੁੰਦਾ।
ਦੀਦੀ, ਹੈ ਤੇ ਆ ਮੈਂ ਤੁਹਾਡੇ ਤੋਂ ਛੋਟੀ, ਤੁਹਾਨੂੰ ਗੱਲਾਂ ਕਰਦੀ ਚੰਗੀ ਨਹੀਂ ਲੱਗਦੀ, ਪਰ ਮੈਂ ਵੀ ਕੀ ਕਰਾਂ, ਤੁਸੀਂ ਵੀ ਗੱਲਾਂ ਇਦਾਂ ਦੀਆਂ ਕਰਨ ਡੇ ਜੇ, ਮੈਨੂੰ ਮਜਬੂਰੀ 'ਚ ਤੁਹਾਡੇ ਅੱਗੇ ਬੋਲਣਾ ਹੀ ਪੈਣ ਡਿਆ ਵਾ। ਜੇ ਤੁਸੀਂ ਗੱਲ ਕਰਦੇ ਆ ਨਾ ਕਿ ਇਹ ਭੋਲੀ ਆ, ਇਹਨੂੰ ਕਿਸੇ ਗੱਲ ਦੀ ਸਮਝ ਨਹੀਂ ਹੈਗੀ, ਐਡੀ ਨਹੀਂ ਗੱਲ ਦੀਦੀ, ਮੈਂ ਵੀ ਡਿਊਟੀ ਜਾਂਦੀ ਆ, 100 ਬੰਦੇ ਨੂੰ ਮਿਲਦੀ ਗਿਲਦੀ ਆ, ਮੈਨੂੰ ਵੀ ਪਤਾ ਵਾ ਕਿਹਨੂੰ ਕਿਹੜੇ ਹਿਸਾਬ ਨਾਲ ਗੱਲ ਕਰਨੀ ਤੇ ਕਿਹਨੇ ਮੇਰੇ ਨਾਲ ਕਿਹੜੇ ਹਿਸਾਬ ਨਾਲ ਗੱਲ ਕੀਤੀ ਆ। ਤੇ ਜੇ ਤੁਸੀਂ ਗੱਲ ਕਰਦੇ ਜੇ ਨਾ, ਚੋਰ ਨੂੰ ਆਪਣਾ ਹੀ ਪਾਲਾ ਪੈ ਗਿਆ। ਪਾਲਾ ਫਿਰ ਮੈਨੂੰ ਨਹੀਂ ਸੀ ਪਿਆ, ਪਾਲਾ ਤੇ ਤੁਹਾਨੂੰ ਵੀ ਪੈ ਗਿਆ ਸੀ। ਮੈਨੂੰ ਵੀ ਪਤਾ ਵਾ ਤੁਸੀਂ ਇਸ ਘਰ ਦੇ ਵਿੱਚ ਕੀ ਚਾਹੁੰਦੇ ਜੇ ਤੇ ਕੀ ਨਹੀਂ ਚਾਹੁੰਦੇ। 3 ਦਿਨ ਹੋ ਗਏ ਮੰਮੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਸੈੱਟ ਤੂੰ ਸਾਂਭਣਾ, ਪਰ ਮੌਕੇ ਦੇ ਮੌਕੇ ਗੁਰਦੁਆਰੇ ਉਹ ਵਾਲਾ ਸੈੱਟ ਤੁਹਾਡੇ ਪਰਸ ਚੋਂ ਨਿਕਲਿਆ। ਕੀ ਗੱਲ ਆ? ਮੈਨੂੰ ਪਤਾ ਨਹੀਂ ਲੱਗਦਾ? ਇਹ ਤੇ ਸਿਰਫ ਇੱਕ ਮਾਣ ਤਾਣ ਹੁੰਦਾ ਵਾ ਕਿ ਅਸੀਂ ਕਿਸੇ ਨੂੰ ਜ਼ਿੰਮੇਵਾਰੀ ਦਿੱਤੀ ਆ। ਮੈਂ ਵੱਡੀ ਵੱਡੀ ਜ਼ਿੰਮੇਵਾਰੀ ਚੋਂ ਕੀ ਲੈਣਾ ਵਾ? ਮੈਨੂੰ ਇਸੇ ਗੱਲ ਦੀ ਬੜੀ ਖੁਸ਼ੀ ਸੀ ਕਿ ਹਾਂ ਜਾ ਮੰਮੀ ਨੇ ਮੈਨੂੰ ਅੱਗੇ ਲਾਇਆ ਵਾ ਤੇ ਵਿਆਹ ਦੀਆਂ ਸਾਰੀ ਜ਼ਿੰਮੇਵਾਰੀਆਂ ਮੈਨੂੰ ਦਿੱਤੀਆਂ ਵਾ। ਤੇ ਤੁਸੀਂ ਆ ਕੇ ਇੱਕ ਮਿੰਟ ਵਿੱਚ ਮੇਰੇ ਸਾਰੇ ਚਾਅ ਮਾਰਤੇ।
ਨੀ ਕੀ ਤੇਰੇ ਚਾਅ ਮਾਰਤੇ ਆ? ਸਾਰੇ ਕੰਮ ਤੇ ਤੂੰ ਅੱਗੇ ਲੱਗ ਕੇ ਕੀਤੇ ਆ। ਜੋ ਲੀੜਾ ਕੱਪੜਾ ਖਰੀਦਿਆ ਤੇਰੇ ਰਾਹੀਂ ਖਰੀਦਿਆ। ਤੂੰ ਮਸੱਲਾ ਬਣਾਉਣ ਵੀ ਤੇ ਤੈਨੂੰ ਹੀ ਨਾਲ ਖੜਿਆ ਸੀ, ਮੈਂ ਤੇ ਨਹੀਂ ਸੀ ਨਾ ਆਈ ਸਹੁਰਿਆਂ ਤੋਂ। ਤੇ ਤੂੰ ਆ ਨਿੱਕੀ ਜਿਹੀ ਗੱਲ ਦੇ ਉੱਤੇ ਆਖੀ ਜਾਨੀ ਮੇਰੇ ਚਾਅ ਮਾਰਤੇ ਆ। ਤੇ ਜੇ ਤੂੰ ਹੀ ਮੇਰਾ ਮਾਣ ਤਾਂ ਰੱਖਣਾ ਹੁੰਦਾ ਵੀ ਦੀਦੀ ਆ ਪਰਸ ਚੋਂ ਤੁਸੀਂ ਸੈੱਟ ਫੜ ਲਓ ਤੇ ਤੁਸੀਂ ਉੱਥੇ ਫੜਾ ਦਿਓ, ਤੇ ਮੈਨੂੰ ਵੀ ਵਧੀਆ ਲੱਗਦਾ। ਪਰ ਨਾ, ਤੈਨੂੰ ਜਿਹੜੀ ਮੈਂ ਘਰ ਦੀ ਧੀ ਆ ਨਾ, ਉਹ ਚੰਗੀ ਨਹੀਂ ਲੱਗਦੀ। ਗੱਲ ਵਿੱਚ ਹਾਂ ਵਾ। ਤੂੰ ਤੇ ਇਹੋ ਹੀ ਚਾਹੁੰਦੀ ਆ ਵੀ ਘਰ ਦੀ ਧੀ ਨੂੰ ਪਛਾਣ ਕਰਕੇ ਤੇ ਮੁਖਤਿਆਰੀ ਸਾਰੇ ਘਰ ਦੀ ਮੇਰੇ ਹੱਥ 'ਚ ਆ ਜੇ। ਮਾਂ ਮੇਰੀ ਆ ਭੋਲੀ, ਤੇ ਜੇ ਤੈਨੂੰ ਕਵਲ ਮਾੜਾ ਮੋਟਾ ਡੱਕਦਾ ਵਰਜਦਾ ਵਾ ਨਾ, ਤੇ ਉਹ ਤੈਨੂੰ ਉਦਾਂ ਨਹੀਂ ਚੰਗਾ ਲੱਗਦਾ।
ਹਾਏ ਹਾਏ, ਇਹਨਾਂ ਨੂੰ ਕੀ ਹੋ ਗਿਆ? ਕੁੜਕੁੜ ਲਾਈ ਇਹਨਾਂ ਨੇ। ਹੈ ਨੀ, ਤੁਸੀਂ ਕੀ ਜੋਈਆ ਹੋਈਆ ਲਾਈ ਆ? ਇੱਧਰ ਪ੍ਰਾਹੁਣਾ ਸੁਣ ਡਿਆ, ਇੱਧਰ ਨਵੀਂ ਸਵੀਂ ਵਹੁਟੀ ਸੁਣ ਡਈ ਆ, ਤੇ ਤੁਸੀਂ ਗੱਲਾਂ ਕਰਨ ਡੀਆਂ ਕਿੱਦਾਂ ਦੀਆਂ? ਤੁਸੀਂ ਬਾਹਰ ਆਣ ਕੇ ਮੇਰੇ ਨਾਲ ਨਹੀਂ ਗੱਲ ਕਰ ਸਕਦੇ ਜਿਹੜੀ ਹੈਗੀ ਆ ਕੋਈ?
ਮੰਮੀ, ਤੇਰੇ ਨਾਲ ਗੱਲ ਕੀ ਕਰਨੀ ਆ? ਸਾਰੀ ਤੇ ਭੂਏ ਤੂੰ ਉਹਨੂੰ ਚੜਾਇਆ ਵਾ, ਜਿਹੜੀ ਇੱਕ ਗੱਲ ਦੀਆਂ 100 ਸੁਣਾਉਂਦੀ ਆ। ਕੀ ਆਖਰ ਆ ਗਈ ਜੇ ਮੈਂ ਸੈੱਟ ਪਰਸ 'ਚ ਪਾ ਲਿਆ ਤੇ? ਉਹਨੇ ਮੈਨੂੰ ਬੱਤੀ ਬੱਤੀ ਗੱਲਾਂ ਕੀਤੀਆਂ ਵਾ। ਹੁਣ ਇੰਨੀ ਕੀ ਕਦਰ ਰਹਿ ਗਈ ਮੇਰੀ ਇਸ ਘਰ ਦੇ ਵਿੱਚ?
ਤੇ ਤੂੰ ਤੇ ਸਿਆਣੀ ਬਿਆਣੀ ਆ ਨਾ, ਉਹ ਤੇ ਗੱਲ ਕਰਦੀ, ਤੇ ਤੂੰ ਸਮਝਦਾਰ ਕਰਦੀ ਹੋ ਵੀ ਉਧਰ ਮੇਰਾ ਪ੍ਰਾਹੁਣਾ ਸੁਣ ਡਿਆ, ਉਧਰ ਵਹੁਟੀ ਸੁਣ ਡਈ ਏ, ਤੇ ਮੈਂ ਬਾਹਰ ਆਣ ਕੇ ਕੋਈ ਗੱਲ ਕਰ ਲਵਾਂ ਮੰਮੀ ਨਾਲ।
ਮੰਮੀ, ਗੱਲਾਂ ਉਹ ਚੰਗੀਆਂ ਨਹੀਂ ਕਰਦੀ। ਪਹਿਲਾਂ ਉੱਥੇ ਵਹੁਟੀ ਦੇ ਸਾਹਮਣੇ ਵੀ ਕਿੱਦਾਂ ਦੀਆਂ ਗੱਲਾਂ ਉਹ ਕਰਨ ਡਈ ਸੀਗੀ। ਕਵਲ ਦਾ ਸੁਭਾਅ ਇਦਾਂ ਦਾ ਵਾ, ਉਹਨੂੰ ਸਮਝ ਜਾ। ਭਲਾ ਮੈਂ ਨਿਆਣੀ, ਮੈਨੂੰ ਪਤਾ ਨਹੀਂ ਲੱਗਦਾ? ਐਡਾ ਮਾੜਾ ਨਹੀਂ ਕਵਲ ਹੈਗਾ ਜਿੰਨਾ ਇਹਨੇ ਬਣਾ ਦਿੱਤਾ ਗੱਲਾਂ ਕਰ ਕਰਕੇ। ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ, ਤਾਂ ਅਗਲੀ ਨੇ ਕਹਿਣਾ ਪ੍ਰੀਤੀ ਸੱਚ ਹੀ ਆਂਦੀ ਸੀ। ਫੇਰ ਵੇਖਿਓ ਤੁਸੀਂ।
ਨੀ ਭੈਣਾ, ਆਹ ਵੇਖੋ ਤੁਹਾਡੇ ਅੱਗੇ ਹੱਥ ਜੋੜੇ, ਸੁੱਖ ਸੁੱਖਾਂ ਦਾ ਦਿਨ ਮਸਾਂ ਆਇਆ ਵਾ, ਤੇ ਤੁਸੀਂ ਨਾ ਘਰ ਚ ਕਲੇਸ਼ ਪਾਓ।
ਅੱਛਾ, ਮੈਂ ਕਲੇਸ਼ ਪਾਉਣੀ ਇਸ ਘਰ ਦੇ ਵਿੱਚ? ਮੈਂ ਚਲੀ ਜਾਨੀ ਆ, ਲੱਥ ਜਾਨੀ ਤੁਹਾਡੇ ਕੋਲੋਂ। ਇੱਕ ਤੇ ਉਹ ਮਰਨੀ ਦਾ ਵਾ ਜਿਹੜਾ ਬੈਠਾ ਵਾ, ਲੋਕੀ ਜਨਾਨੀਆਂ ਨੂੰ ਕਹਿੰਦੇ ਆ ਵੀ ਚਲੋ ਚੱਲੀਏ, ਤੇ ਇਹਨੂੰ ਮੈਨੂੰ ਕਹਿਣਾ ਪੈਂਦਾ ਵਾ, ਬੈਠਾ ਉੱਥੇ ਝੁੱਡੂ ਜਿਹਾ ਬਣ ਕੇ। ਚੱਲੀ ਆ, ਲੱਥ ਜਾਨੀ ਤੁਹਾਡੇ ਕੋਲੋਂ।
ਹਾਏ ਹਾਏ, ਨੀ ਪ੍ਰਾਹੁਣੇ ਨਾ ਦੱਸਣ ਡੈ ਪਈ ਹੁਣ, ਹੌਸਲਾ ਹੀ ਨਹੀਂ ਕਿਤੇ ਹੈਗਾ ਇਹਦੇ ਚ।
ਚਲੋ ਗਾਂਹ ਉੱਠੋ, ਜਾਣਾ ਨਹੀਂ ਘਰ? 3 ਦਿਨ ਹੋ ਗਏ ਆਣ ਕੇ ਬੈਠਿਆਂ ਨੂੰ। ਮੰਮੀ ਕੱਲੀ ਘਰ ਖਪਣ ਡਈ ਹੋਣੀ ਕੰਮ ਧੰਦੇ ਦੇ ਵਿੱਚ, ਮਾਲ ਡੰਗਰ ਵੀ ਸਾਂਭਣਾ ਪੈਂਦਾ ਉਹਨੂੰ, ਬਜ਼ੁਰਗ ਹੈਗੀ ਆ, ਤੁਹਾਨੂੰ ਕੋਈ ਮਾਸਾ ਖਿਆਲ ਹੀ ਨਹੀਂ ਕਰਦਾ।
ਤੇ ਚਲੋ, ਮੈਂ ਕਿਹਾ ਨਹੀਂ ਜਾਣਾ, ਤੂੰ ਤੁਰੇਂਗੀ ਤੇ ਮੈਂ ਤੁਰੂੰਗਾ।
ਉੱਠਣ ਤੇ ਤੁਸੀਂ ਨਹੀਂ ਡਏ ਤੇ ਮੈਨੂੰ ਆਖੀ ਚਲੇ ਜਾਂਦੇ। ਚਲੋ ਚੱਲੀਏ।
ਚਲੋ।
ਪਰਾਂ ਹੋ। ਚੰਗਾ ਸੰਦੀਪ, ਮੈਂ ਹੁਣ ਚੱਲੀ ਓ, ਧਿਆਨ ਰੱਖੀਂ ਆਪਣਾ। ਪਈ ਰਹਿ, ਪਈ ਰਹਿ। ਚੱਲ ਠੀਕ ਆ। ਚੰਗਾ ਮੰਮੀ।
ਚੰਗਾ ਬਾਈ, ਮਾਰਿਓ ਫਿਰ ਗੇੜਾ ਹੈਂ।
ਹਾਂ, ਕੋਈ।
ਚੰਗਾ
ਚੰਗਾ ਬਾਊ।
ਚੰਗਾ ਚੰਗਾ।
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਚਲੋ ਵੀ ਹੁਣ ਤੁਰ ਵੀ ਪਓ।
ਚੱਲ ਆ ਜਾ ਬਾਹਰ।
ਨਹੀਂ, ਇਹਨੂੰ ਕੀ ਹੋਇਆ, ਇਹ ਇੰਨੀ ਖਿਝੀ ਗਈ ਆ?
ਇਹਨਾਂ ਦੋਵਾਂ 'ਚ ਕੋਈ ਗੱਲਬਾਤ ਹੋਣ ਡਈ ਸੀ, ਤਾਂ ਹੀ ਖਿਝ ਗਈ ਆ ਤੇ ਗੁੱਸੇ ਹੋ ਕੇ ਚਲ ਗਈ ਆ।
ਤੇ ਰੋਕ ਲੈਣਾ ਸੀ ਉਹਨੂੰ ਜੇ ਗੁੱਸੇ 'ਚ ਗਈ ਆ ਤੇ।
ਮੈਂ ਬਥੇਰਾ ਰੋਕਿਆ ਸੀ, ਉਹ ਵੀ ਤੇ ਤੁਹਾਡੇ ਤੇ ਗਈ ਆ, ਮੈਂ ਕੀ ਕਰਾਂ?
ਤੂੰ ਇੱਧਰ ਆ, ਮੇਰੀ ਗੱਲ ਸੁਣ, ਕੀ ਗੱਲ ਹੋਈ ਆ?
ਗੱਲ ਤੇ ਕੁਛ ਵੀ ਨਹੀਂ ਹੋਈ, ਬਸ ਸੱਚੀਆਂ ਹੀ ਸੁਣਾਈਆਂ ਤੇ ਅੱਗ ਲੱਗ ਗਈ।
ਉਹ ਕਿਹੜੀ ਗੱਲੋਂ ਸੱਚੀਆਂ ਸੁਣਾਈਆਂ? ਕੋਈ ਗੱਲ ਹੋਈ ਹੋਊਗੀ ਤੇ ਫੇਰ ਹੀ ਸੱਚੀਆਂ ਸੁਣਾਈਆਂ ਕਿ ਬਿਨਾਂ ਵਜ੍ਹਾ ਤੋਂ ਸੁਣਾਤੀਆਂ ਵਾ?
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਕਿ ਦੀਦੀ ਦੇ ਲਾ ਕੇ ਬੈਠੇ ਆ ਆਪਾਂ ਸਾਰੇ ਜਣੇ, ਗੱਲਾਂ ਬਾਤਾਂ ਚੰਗੀਆਂ ਭਲੀਆਂ ਕਰਨ ਡੇ ਆ, ਜਾਣ ਬੁੱਝ ਕੇ ਲਾ ਲਾ ਕੇ ਮੈਨੂੰ ਗੱਲਾਂ ਕਰਨ ਡਈ ਸੀ ਤੇ ਕਵਲ ਭਾਜੀ ਦੀਆਂ ਸਿਫਤਾਂ ਕਰੀ ਜਾਂਦੀ ਸੀ। ਤੇ ਫਿਰ ਮੈਂ ਵੀ ਕਹਿ ਦਿੱਤਾ ਕਿ ਸਾਰਿਆਂ ਦਾ ਸੁਭਾਅ ਨਾ ਦੱਸੋ, ਤੁਸੀਂ ਬਸ ਕਵਲ ਭਾਜੀ ਦਾ ਸੁਭਾਅ ਦੱਸ ਦਿਓ। ਬਾਅਦ 'ਚ ਜੇ ਮੈਂ ਰਸੋਈ 'ਚ ਆ ਗਈ ਆ, ਮੈਂ ਆਪਣਾ ਕੰਮ ਕਰਨ ਡਈ ਆ ਤੇ ਆਣ ਕੇ ਇਹ ਚੋਰ ਨੂੰ ਤੇ ਆਪਣਾ ਹੀ ਪਾਲਾ ਹੁੰਦਾ, ਫਿਰ ਮੈਨੂੰ ਵੀ ਗੁੱਸਾ ਚੜ੍ਹ ਗਿਆ।
ਇਹ ਵੀ ਨਹੀਂ ਹਟਦੀ ਹੈਗੀ।
ਤੇ ਨਹੀਂ ਹਟਦੀ ਤੇ ਫਿਰ ਠੀਕ ਆ, ਫਿਰ ਮੂੰਹ ਬਣਾਇਆ ਤੇ ਬਣਾਇਆ ਰਵੇ, ਮੈਨੂੰ ਕੀ ਲੱਗੇ।
ਉਹ ਚੱਲ ਛੱਡ ਪਰੇ, ਤੈਨੂੰ ਤਾਂ ਪਤਾ ਹੀ ਆ ਕਿੱਦਾਂ ਦੇ ਆ ਜੀ। ਤੂੰ ਕਾਹਤੋਂ ਉਹਦੇ ਸਾਹਮਣੇ ਡਈ ਆ, ਭਾਬੀ ਦੇ ਸਾਹਮਣੇ?
ਭਾਬੀ ਦੇ ਸਾਹਮਣੇ ਤੇ ਮੈਂ ਕੋਈ ਗੱਲ ਨਹੀਂ ਕੀਤੀ, ਰਸੋਈ ਜਾ ਕੇ ਧੱਕੇ ਨਾਲ ਮੇਰੇ ਨਾਲ ਆਡਾ ਲੈਣ ਡਈ ਆ।
ਕੋਈ ਗੱਲ ਨਹੀਂ।
ਇਹ ਤੇ ਗਿੱਝੀ ਆ ਤੁਹਾਡੀ ਤੇ ਕਵਲ ਭਾਜੀ ਦੀ, ਪਤਾ ਨਾ ਕਿ ਕੋਈ ਗੱਲ ਨਹੀਂ ਵੀ, ਕਵਲ ਭਾਜੀ ਨੇ ਦਬਕੇ ਨਾਲ ਚੁੱਪ ਕਰਾ ਦੇਣਾ, ਪਤਾ ਨਾ ਕਿ ਤੁਸੀਂ ਤੇ ਕੁਝ ਬੋਲਣਾ ਨਹੀਂ ਹੈਗਾ।
ਮੈਂ ਇਸੇ ਕਰਕੇ ਭਾਜੀ ਨੂੰ ਦੱਸਤਾ ਵੀ ਇਹਨੂੰ ਘਰ ਜਾ ਕੇ ਸਮਝਾ ਦਿਓ ਵੀ ਸਾਡੇ ਘਰ ਦੇ ਵਿੱਚ ਨਾ ਬਹੁਤਾ ਇੰਟਰਫੇਅਰ ਕਰੇ।
ਉਹ ਕਰੇ ਕਿਉਂ ਨਾ, ਫਰਕ ਰੱਖਦੀ ਆ ਤੁਹਾਡੇ ਦੋਵਾਂ ਭਰਾਵਾਂ ਦੇ ਵਿੱਚ।
ਓਏ ਇਸ ਗੱਲ ਦਾ ਤਾਂ ਮੈਨੂੰ ਪਤਾ ਹੀ ਆ। ਹੁਣ ਤੂੰ ਵੇਖ ਲਾ, ਉਦਣ ਮੈਂ ਇੰਨੇ ਚਿਰਾਂ ਬਾਅਦ ਪੱਗ ਬੰਨ੍ਹੀ ਸੀ, ਤੂੰ ਵੀ ਤਾਰੀਫ ਕੀਤੀ, ਮੰਮੀ ਨੇ ਵੀ ਕੀਤੀ, ਇੱਥੋਂ ਤੱਕ ਕਿ ਵੀਰ ਨੇ ਵੀ ਕਿਹਾ ਕਿ ਸੋਹਣੀ ਲੱਗਣ ਡਈ ਆ, ਪਰ ਇਹਨੇ ਇੱਕ ਵਾਰ ਨਹੀਂ ਕਿਹਾ ਆਪਣੀ ਜ਼ੁਬਾਨ ਤੋਂ।
ਤੇ ਇਹ ਗੱਲ ਮੈਂ ਵੀ ਨੋਟ ਕੀਤੀ ਸੀ।
ਤੁਹਾਡੇ ਸਾਹਮਣੇ ਵੀਰ ਦੀਆਂ ਕਿੱਦਾਂ ਤਾਰੀਫਾਂ ਕਰਨ ਡਈ ਸੀ।
ਵੇਖੀ, ਕਿਤੇ ਕਵਲ ਭਾਜੀ ਨੂੰ ਪੈਸੇ ਤੇ ਨਹੀਂ ਦਿੰਦੇ ਹੈਗੇ, ਜਿਹੜੀ ਹਮੇਸ਼ਾ ਉਹਦੀ ਬੋਲੀ ਬੋਲਦੀ ਆ।
ਉਹ ਪੈਸੇ ਲੈ ਕੇ ਉਹਨੇ ਤਾਰੀਫਾਂ ਕਰਨੀਆਂ, ਦੱਸ।
ਨਹੀਂ, ਕਈ ਵਾਰੀ ਲਾਲਚ ਜਿਹਾ ਹੋ ਹੀ ਜਾਂਦਾ ਵਾ ਕਿ ਚੱਲ ਬਥੇਰੇ ਉਹ ਕਮਾਉਂਦਾ ਵਾ, ਇਹ ਕੀ ਪਤਾ ਦੇ ਵੀ ਦਿੰਦੇ ਹੋਣਗੇ, ਮਦਦ ਮੁਦਦ ਕਰ ਦਿੰਦੇ ਹੋਣ।
ਨਹੀਂ, ਉਹ ਤਾਂ ਮਰੀ ਮੱਖੀ ਨਾ ਕੱਢੇ ਹੱਥੋਂ, ਪੈਸੇ ਦੇਣ ਡਿਆ ਵਾ। ਚੱਲ ਛੱਡ ਇਹਨਾਂ ਗੱਲਾਂ ਨੂੰ ਤੂੰ। ਤੂੰ ਨਾ
ਤੁਸੀਂ ਵੀ ਨਾ ਫਿਕਰ ਕਰੋ ਕਿ ਤੁਸੀਂ ਹੁਣ ਮੰਮੀ ਨੂੰ ਕਹਿਣ ਡੇ ਸੀ ਕਿ ਉਹਨੂੰ ਨਹੀਂ ਸੀ ਜਾਣ ਦੇਣਾ।
ਉਹ ਮਾੜਾ ਮੋਟਾ ਤਾਂ ਹੁਣ ਕਹਿਣਾ ਹੀ ਪੈਣਾ ਵਾ, ਦੱਸ ਉਹ ਲੜ ਕੇ ਜਾਂਦੀ ਚੰਗੀ ਲੱਗਦੀ ਆ? ਮੈਨੂੰ ਹੁਣ ਕਿਹੜਾ ਪਤਾ ਸੀ ਵਿਚਲੀ ਗੱਲ ਦਾ ਕਿ ਕੀ ਹੋਈ ਆ ਤੁਹਾਡੇ ਵਿੱਚ।